Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਾਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ ਦਾ ਸੇਵਾਦਾਰ। ਇੱਕ ਪੰਥ ਤੇ ਬੜਾ ਹੀ ਮਹੱਤਵਪੂਰਨ ਦਸਤਾਵੇਜ਼ ਹੈ ਮਹਾਨ ਕੋਸ਼, ਜਿਹੜਾ BhaiKahnSinghNabha ਜੀ ਦਾ ਲਿਖਿਆ ਹੋਇਆ, ਤਿਆਰ ਕੀਤਾ ਹੋਇਆ। ਉੱਨੀ ਸੌ ਤੀਹ ਦੇ ਕਰੀਬ ਉਹਨਾਂ ਨੇ ਤਿਆਰ ਕੀਤਾ, ਉਹਦੇ ਬਾਅਦ ਇਹ ਛਪ ਕੇ ਮਾਰਕੀਟ 'ਚ ਆ ਗਿਆ। ਪਿਛਲੇ ਕਾਫੀ ਸਮੇਂ ਤੋਂ ਇਹਨੂੰ ਭਾਸ਼ਾ ਵਿਭਾਗ ਪੰਜਾਬ, ਜਿਹੜਾ ਕਿ ਪੰਜਾਬ ਸਰਕਾਰ ਦੇ ਹੀ ਅਧੀਨ ਆਉਂਦਾ, ਉਹਦੇ ਵੱਲੋਂ ਛਾਪਿਆ ਜਾ ਰਿਹਾ ਸੀ ਔਰ ਇੱਕ ਬੜੇ ਜਾਇਜ਼ ਰੇਟ ਦੇ ਉੱਤੇ ਇਹਨੂੰ ਮਾਰਕੀਟ ਦੇ ਵਿੱਚ ਵੇਚਿਆ ਜਾ ਰਿਹਾ ਸੀ। ਉਹਦੇ ਬਾਰੇ ਇੱਕ ਬੜਾ ਵੱਡਾ ਵਿਵਾਦ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ। ਅਸਲ ਦੇ ਵਿੱਚ ਇਹ ਵਿਵਾਦ ਖਤਮ ਹੋਣ ਦੀ ਬਜਾਏ, ਬੇਲੋੜਾ ਵਿਵਾਦ ਖਤਮ ਹੋਣ ਦੀ ਬਜਾਏ ਹਰ ਦਿਨ ਇਹਨੂੰ ਭਖਾਇਆ ਜਾ ਰਿਹਾ। ਕੁਝ ਸ਼ਰਾਰਤੀ ਲੋਕਾਂ ਵੱਲੋਂ, ਕੁਝ ਸੁਆਰਥੀ ਲੋਕਾਂ ਵੱਲੋਂ ਇਹਨੂੰ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਖਾਇਆ ਜਾ ਰਿਹਾ। ਮੈਂ ਕਿਉਂਕਿ ਇਸ ਮੁੱਦੇ ਦੇ ਨਾਲ ਪਹਿਲੇ ਦਿਨ ਤੋਂ ਜੁੜਿਆ ਹੋਇਆ, ਇਸ ਕਰਕੇ ਇਹਦੀ ਅਸਲੀ ਜਾਣਕਾਰੀ ਜੋ ਹੈ ਉਹ ਮੈਂ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ, ਤਾਂ ਕਿ ਇਸ ਵਿਵਾਦ ਦੇ ਬਾਰੇ ਸੱਚਾਈ ਸਾਰੀ ਸੰਗਤ ਤੱਕ ਪਹੁੰਚ ਸਕੇ। ਇਹ ਵਿਵਾਦ ਕੀ ਹੈ ਕਿ ਜਿਵੇਂ ਮੈਂ ਆਪ ਜੀ ਨੂੰ ਹੁਣੇ ਬੇਨਤੀ ਕੀਤੀ, ਭਾਸ਼ਾ ਵਿਭਾਗ ਵੱਲੋਂ ਬੜੇ ਸਮੇਂ ਤੋਂ ਛਾਪਿਆ ਜਾ ਰਿਹਾ ਸੀ। ਇਹ punjabi ਯੂਨੀਵਰਸਿਟੀ ਪਟਿਆਲਾ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਕਿ ਜੀ ਅਸੀਂ ਇਹਨੂੰ ਛਾਪਾਂਗੇ ਔਰ ਇਹਦੀ ਹਿੰਦੀ ਔਰ ਅੰਗਰੇਜ਼ੀ ਦੇ ਵਿੱਚ ਵੀ ਟਰਾਂਸਲੇਸ਼ਨ ਕਰਾ ਕੇ ਉਹ ਵੀ ਛਾਪਾਂਗੇ। ਉਹਦੇ ਵਾਸਤੇ ਇਹਨਾਂ ਨੇ ਪੰਜਾਬ ਸਰਕਾਰ ਕੋਲੋਂ ਪੈਸਾ ਮੰਗਿਆ, ਜਿਹੜਾ ਪੰਜਾਬ ਸਰਕਾਰ ਨੇ ਇਹਨਾਂ ਨੂੰ ਦੇ ਦਿੱਤਾ। ਜਿਹੜੀ ਇਹਨਾਂ ਨੇ ਉਹਦੇ ਤਿਆਰ ਕਰਨ ਵਾਸਤੇ ਟੀਮ ਬਣਾਈ ਸੀ, ਉਹ ਹਿੰਦੀ ਵਾਲੀ ਟੀਮ ਦੇ ਵਿੱਚ ਮੇਰੇ ਇੱਕ ਬਹੁਤ ਨੇੜਲੇ ਮਿੱਤਰ, ਬੜੇ ਸੰਗੀ ਸਾਥੀ ਸਰ ਅਮਰਜੀਤ ਸਿੰਘ, ਜਿਨ੍ਹਾਂ ਨੂੰ ਅਮਰਜੀਤ ਸਿੰਘ ਧਵਨ ਦੇ ਨਾਂ ਤੇ ਯਾਦ ਕੀਤਾ ਜਾਂਦਾ, ਉਹ ਵੀ ਉਹਦੇ ਵਿੱਚ ਮੈਂਬਰ ਸਨ ਔਰ ਉਹ ਭਾਸ਼ਾ ਦੇ ਬਾਰੇ ਬਹੁਤ ਅੱਛੇ ਜਾਣਕਾਰ ਨੇ, ਸੁਲਝੇ ਹੋਏ ਔਰ ਹਾਈਲੀ ਐਜੂਕੇਟਿਡ ਮੈਂ ਕਹਾਂਗਾ, ਬਹੁਤ ਉੱਚੀ ਵਿੱਦਿਆ ਪ੍ਰਾਪਤ ਕੀਤੀ ਹੋਈ ਹੈ। ਉਹਨਾਂ ਨੇ ਇਹ ਵੇਖਿਆ ਕਿ ਜਿਹੜਾ ਇਹ ਤਿਆਰ ਕੀਤਾ ਜਾ ਰਿਹਾ, ਇਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ। ਇਹਨਾਂ ਨੇ ਬਾਰ-ਬਾਰ ਜਿਹੜਾ ਇਹਨਾਂ ਦੀ ਟੀਮ ਸੀ, ਉਹਦੀ ਜਿਹੜੀ ਮੀਟਿੰਗ ਹੁੰਦੀ ਸੀ, ਉਹਦੇ ਵਿੱਚ ਇਸ ਗੱਲ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਇਹਨਾਂ ਦੀ ਗੱਲ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਕੋਈ ਛੋਟੀਆਂ ਮੋਟੀਆਂ ਗਲਤੀਆਂ ਠੀਕ ਕਰਨ ਦੀ ਗੱਲ ਕੀਤੀ ਗਈ, ਇਹਨਾਂ ਨੂੰ ਕਿਹਾ ਤੁਸੀਂ ਠੀਕ ਕਰ ਦਿਓ। ਹਾਲਾਂਕਿ ਇਹ ਹਿੰਦੀ ਵਾਲੀ ਟੀਮ 'ਚ ਸਨ। ਉਹਦੇ ਬਾਅਦ ਇਹਨਾਂ ਨੇ ਪੰਜਾਬੀ ਵਾਲਾ ਵੇਖਿਆ, ਸਭ ਤੋਂ ਪਹਿਲਾਂ ਪੰਜਾਬੀ ਵਾਲਾ ਛਪਣਾ ਸੀ, ਤੇ ਹੈਰਾਨ ਰਹਿ ਗਏ ਕਿ ਗਲਤੀਆਂ ਨਾਲ ਭਰਿਆ ਪਿਆ ਸੀ। ਇਤਨੀਆਂ ਗਲਤੀਆਂ ਕਿ ਆਸਾਨੀ ਨਾਲ ਕਿਹਾ ਜਾ ਸਕਦਾ ਪੈਂਤੀ ਹਜ਼ਾਰ ਤੋਂ ਉੱਪਰ, ਪੈਂਤੀ ਛੱਤੀ ਹਜ਼ਾਰ ਦੇ ਕਰੀਬ ਗਲਤੀਆਂ ਉਹਦੇ ਵਿੱਚ ਮਹਾਨ ਕੋਸ਼ 'ਚ ਸਨ। ਇੱਕ ਸੁਝਾਅ ਇਹਨਾਂ ਵੱਲੋਂ ਦਿੱਤਾ ਗਿਆ ਜਿਹੜਾ ਮੰਨਿਆ ਨਹੀਂ ਗਿਆ, ਉਹ ਇਹ ਸੀ ਕਿ ਜਿਹੜਾ ਓਰੀਜਨਲ ਮਹਾਨ ਕੋਸ਼ ਹੈ, ਜਿਹੜਾ ਭਾਸ਼ਾ ਵਿਭਾਗ ਵੱਲੋਂ ਛਾਪਿਆ ਜਾ ਰਿਹਾ ਹੈ, ਉਹਦੇ ਵਿੱਚ ਅਖੀਰ ਦੇ ਉੱਤੇ ਕੁਝ ਪੰਨੇ ਜਿਹੜੇ ਲਾਏ ਗਏ ਨੇ, ਜਿਹੜੇ ਅਪੈਂਡਿਕਸ ਦੇ ਤੌਰ ਤੇ ਲਾਏ ਗਏ ਨੇ, ਜਿਹੜੇ ਬਾਅਦ ਦੇ ਵਿੱਚ BhaiKahnSinghNabha ਜੀ ਨੇ ਤਿਆਰ ਕੀਤੇ, ਵਿੱਚ ਜਿਹੜੀਆਂ ਐਂਟਰੀਜ਼ ਰਹਿ ਗਈਆਂ ਸੀ, ਜਿਹੜੀਆਂ ਉਹਦੇ ਵਿੱਚ ਆਉਣੀਆਂ ਚਾਹੀਦੀਆਂ ਸੀ, ਉਹ ਅਪੈਂਡਿਕਸ ਦੇ ਤੌਰ ਤੇ ਲਾ ਦਿੱਤਾ ਗਿਆ। ਇਹਨਾਂ ਨੇ ਸੁਝਾਅ ਦਿੱਤਾ ਕਿ ਕਿਉਂਕਿ ਹੁਣ ਨਵੇਂ ਰੂਪ ਦੇ ਵਿੱਚ ਛਾਪਿਆ ਜਾ ਰਿਹਾ ਤੇ ਉਹਨੂੰ ਅਪੈਂਡਿਕਸ ਦੇ ਤੌਰ ਤੇ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਆਪਣੇ ਆਪਣੇ ਯੋਗ ਜਗ੍ਹਾ ਦੇ ਉੱਤੇ ਜਿੱਥੇ ਉਹ ਐਂਟਰੀਜ਼ ਆਉਣੀਆਂ ਚਾਹੀਦੀਆਂ ਨੇ ਉੱਥੇ ਉਹ ਐਂਟਰੀਜ਼ ਨੂੰ ਪਾ ਦੇਣਾ ਚਾਹੀਦਾ, ਅਪੈਂਡਿਕਸ ਵਾਲਾ ਕੰਮ ਜਿਹੜਾ ਉਹ ਖਤਮ ਕਰ ਦੇਣਾ ਚਾਹੀਦਾ। ਚਲੋ ਖੈਰ, ਲੇਕਿਨ ਉਹ ਮੰਨਿਆ ਨਹੀਂ ਗਿਆ। ਇਹਨਾਂ ਦੇ ਇੰਨਾ ਬਾਰ-ਬਾਰ ਕਹਿਣ ਤੇ ਕਿ ਗਲਤ, ਬਹੁਤ ਗਲਤੀਆਂ ਨੇ, ਗਲਤੀਆਂ ਨਹੀਂ ਸੰਗਤ 'ਚ ਜਾਣੀਆਂ ਚਾਹੀਦੀਆਂ, ਕਈ ਲਫ਼ਜ਼ਾਂ ਦੇ ਭਾਵ ਅਰਥ ਹੀ ਬਿਲਕੁਲ ਜਿਹੜੇ ਤਬਦੀਲ ਕਰ ਦਿੱਤੇ ਗਏ, ਜਿਹੜਾ ਕਿ ਬੜਾ ਮਾਰੂ ਰੁਝਾਨ ਹੈ। ਉਹਦੇ ਬਾਅਦ ਵੀ ਉਹ ਛਾਪ ਦਿੱਤਾ ਗਿਆ ਪੰਜਾਬੀ ਵਾਲਾ। ਜਦ ਛਪ ਗਿਆ ਤੇ ਇਹਨਾਂ ਨੇ ਸਾਡੇ ਨਾਲ ਵੀ ਸਾਰਿਆਂ ਨਾਲ ਗੱਲ ਕੀਤੀ, ਵਿੱਚੋਂ ਵੀ ਕਰਦੇ ਰਹਿੰਦੇ ਸਨ ਵੀ ਇਸ ਤਰ੍ਹਾਂ ਇਹ ਗਲਤ ਹੋ ਰਿਹਾ। ਅਸੀਂ ਉਸ ਵੇਲੇ ਸਮੇਂ ਦੀਆਂ ਸਰਕਾਰਾਂ ਦੇ ਜਿਹੜੇ ਮਿਨਿਸਟਰਸ ਤੱਕ ਸਾਡੀ ਪਹੁੰਚ ਹੋ ਸਕੀ ਜਾਂ ਗਵਰਨਰ ਤੱਕ, ਜਾਂ ਜਿਹੜੇ ਵੀ ਵਾਈਸ ਚਾਂਸਲਰ punjabi University Patiala ਦੇ ਵਿੱਚ ਆਉਂਦੇ ਰਹੇ, ਉਹਨਾਂ ਸਾਰਿਆਂ ਨੂੰ ਪਹੁੰਚ ਕਰਕੇ ਕੋਸ਼ਿਸ਼ ਕੀਤੀ ਕਿ ਇਹਨੂੰ ਵੇਚਿਆ ਨਾ ਜਾਵੇ, ਇਹ ਗਲਤ ਚੀਜ਼ ਸੰਗਤ ਵਿੱਚ ਨਹੀਂ ਜਾਣੀ ਚਾਹੀਦੀ। ਲੇਕਿਨ ਸਾਡਾ ਕੋਈ ਵਾਹ ਨਹੀਂ ਚੱਲਿਆ। ਉਹਦੇ ਬਾਅਦ ਅਸੀਂ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਗਏ। ਹਾਈ ਕੋਰਟ ਦੇ ਵਿੱਚ ਅਸੀਂ ਚਾਰ ਬੰਦਿਆਂ ਵੱਲੋਂ ਇਹ ਕੇਸ ਕੀਤਾ ਸੀ। ਉਹਦੇ ਵਿੱਚ ਦਾਸ ਸੀ, ਅਮਰਜੀਤ ਸਿੰਘ ਸਨ ਜਿਨ੍ਹਾਂ ਦਾ ਮੈਂ ਹੁਣੇ ਰੈਫਰੈਂਸ ਦਿੱਤਾ ਤੁਹਾਨੂੰ, ਸਾਡੇ ਇੱਕ ਸਾਥੀ ਰਵਿੰਦਰ ਸਿੰਘ ਜੀ ਤੇ ਇੱਕ ਹੋਰ ਸਾਥੀ ਮਨਜੀਤ ਸਿੰਘ ਜੀ। ਅਸੀਂ ਚਾਰਾਂ ਨੇ ਹਾਈ ਕੋਰਟ ਦੇ ਵਿੱਚ ਇਹਦੇ ਬਾਰੇ ਰਿਟ ਪਾਈ। ਉੱਥੇ punjabi University ਨੇ ਮੰਨਿਆ ਕਿ ਇਹਦੇ ਵਿੱਚ ਬਹੁਤ ਗਲਤੀਆਂ ਨੇ, ਕਿਉਂਕਿ ਸਬੂਤ ਸਨ। ਅਮਰਜੀਤ ਸਿੰਘ ਧਵਨ ਹੋਰਾਂ ਨੇ ਸਾਰੇ ਸਬੂਤ ਜਿਹੜੇ ਨੇ ਉਹ ਪੇਸ਼ ਕੀਤੇ ਹੋਏ ਸਨ ਨਾਲ ਵੀ ਇਹ ਐਂਟਰੀਜ਼ ਜਿਹੜੀਆਂ ਇਹ ਗਲਤ ਨੇ, ਇੰਨੀਆਂ ਗਲਤੀਆਂ ਨੇ, ਇੱਕ ਇੱਕ ਪੇਜ 'ਤੇ ਇੰਨੀਆਂ ਇੰਨੀਆਂ ਗਲਤੀਆਂ ਨੇ। ਇੱਕ ਗੱਲ ਹੋਰ ਇੱਥੇ ਧਿਆਨ ਦੇਣ ਵਾਲੀ ਹੈ ਕਿ ਉਸ ਵੇਲੇ ਸ਼੍ਰੋਮਣੀ ਕਮੇਟੀ ਵੀ ਇਹਦੇ ਵਿੱਚ ਪਾਰਟੀ ਬਣ ਗਈ, ਉਹਨਾਂ ਵੱਲੋਂ ਵੀ ਇੱਕ ਵਕੀਲ ਖੜ੍ਹਾ ਕਰ ਦਿੱਤਾ ਗਿਆ। ਅਖੀਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਫੈਸਲਾ ਹੋ ਗਿਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਨੇ ਔਰ ਇਹ ਲੋਕਾਂ ਤੱਕ ਪਹੁੰਚਣਾ ਇਹਦਾ ਠੀਕ ਨਹੀਂ, ਇਹਦੀ ਸੇਲ ਬੰਦ ਕਰ ਦਿੱਤੀ ਜਾਏ। ਉਹ ਸੇਲ ਬੰਦ ਕਰ ਦਿੱਤੀ ਗਈ, ਲੇਕਿਨ ਸਵਾਲ ਇਹ ਸੀ ਕਿ ਉਹਨੂੰ ਕਿਸੇ ਬਹਾਨੇ ਨਾਲ ਕੋਈ ਸਮਾਂ ਪੈਣ ਤੇ ਲੋਕਾਂ ਦੀ ਯਾਦਾਸ਼ਤ ਚੋਂ ਭੁੱਲਣ ਤੋਂ ਬਾਅਦ ਫਿਰ ਉਹਨੂੰ ਵਰਤਿਆ ਜਾ ਸਕਦਾ, ਫਿਰ ਵੇਚਿਆ ਜਾ ਸਕਦਾ, ਫਿਰ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ। ਇੱਕ ਜਿਹੜਾ ਡਾਕੂਮੈਂਟ ਬਿਲਕੁਲ ਗਲਤ ਹੋ ਗਿਆ ਤਿਆਰ, ਉਹਦਾ ਖਤਮ ਹੋ ਜਾਣਾ ਹੀ ਜਾਇਜ਼ ਹੈ। ਉਹਦੇ ਵਾਸਤੇ ਅਸੀਂ ਬੜੇ ਉਪਰਾਲੇ ਕਰਦੇ ਰਹੇ ਕਿ ਇਹਨੂੰ ਡਿਸਟਰੋਏ ਕੀਤਾ ਜਾਵੇ। ਇੱਕ ਗੱਲ ਤਾਂ ਫੈਸਲਾ ਹੋ ਚੁੱਕਾ ਸੀ ਹਾਈ ਕੋਰਟ ਦੇ ਵਿੱਚ ਕਿ ਗਲਤੀਆਂ ਨੇ, ਇਹ ਸੰਗਤ ਤੱਕ ਨਹੀਂ ਜਾਣਾ ਚਾਹੀਦਾ। ਜਿਹੜੀ ਚੀਜ਼ ਲੋਕਾਂ ਤੱਕ ਨਹੀਂ ਪਹੁੰਚਣੀ ਚਾਹੀਦੀ, ਫਿਰ ਉਹਨੂੰ ਸੰਭਾਲ ਕੇ ਰੱਖਣ ਦੀ ਕੀ ਲੋੜ ਹੈ? ਉਹਦਾ ਡਿਸਟਰੋਏ ਹੋ ਜਾਣਾ ਹੀ ਬਿਹਤਰ ਹੈ। ਅਸੀਂ ਮੈਂ ਇੱਕ ਇੱਕ ਨਾਂ ਨਹੀਂ ਗਿਣਨਾ ਚਾਹੁੰਦਾ, ਬੜਿਆਂ ਤੱਕ ਪਹੁੰਚ ਕੀਤੀ। ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਮਹੱਤਤਾ ਹੀ ਨਹੀਂ ਪਤਾ ਲੱਗ ਸਕੀ ਵੀ ਇਹਦੀ ਮਹੱਤਤਾ ਕੀ ਹੈ। ਅਖੀਰ ਦੋ ਕੁ ਸਾਲ ਪਹਿਲੇ ਅਸੀਂ ਸਰਦਾਰ ਕੁਲਤਾਰ ਸਿੰਘ ਸੰਧਵਾਂ, ਜਿਹੜੇ ਪੰਜਾਬ ਅਸੈਂਬਲੀ ਦੇ ਵਿਧਾਨ ਸਭਾ ਦੇ ਇਸ ਵੇਲੇ ਸਪੀਕਰ ਨੇ, ਉਹਨਾਂ ਤੱਕ ਕਿਸੇ ਰਾਹੀਂ ਪਹੁੰਚ ਕੀਤੀ। ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਸੁਣੀ। ਅਸੀਂ ਉਹਨਾਂ ਨੂੰ ਸਾਰੇ ਉਹ ਪੇਪਰ ਦਿੱਤੇ ਜਿਨ੍ਹਾਂ ਦੇ ਵਿੱਚੋਂ ਗਲਤੀਆਂ ਦਾ ਸਾਰਾ ਵੇਰਵਾ ਸੀ, ਔਰ ਉਹ ਵੇਖ ਕੇ ਹੈਰਾਨ ਰਹਿ ਗਏ ਕਿ ਐਡਾ ਮਹੱਤਵਪੂਰਨ ਡਾਕੂਮੈਂਟ, ਐਡਾ ਮਹੱਤਵਪੂਰਨ ਇੱਕ ਕੰਮ ਕੀਤਾ ਹੋਇਆ ਐਡੀ ਮਹਾਨ ਸ਼ਖਸੀਅਤ ਦਾ, ਉਹਨੂੰ ਇੰਜ ਗਲਤ ਕਰਕੇ, ਉਹਦਾ ਬੇੜਾ ਗਰਕ ਕਰਕੇ ਮਾਰਕੀਟ 'ਚ ਭੇਜਿਆ ਜਾ ਰਿਹਾ, ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਸਰਕਾਰੀ ਪੱਖ ਦੇ ਲੋਕ ਵੀ ਬੁਲਾਏ, ਯੂਨੀਵਰਸਿਟੀ ਦੇ ਅਧਿਕਾਰੀ ਵੀ ਬੁਲਾਏ, ਭਾਸ਼ਾ ਵਿਭਾਗ ਤੋਂ ਵੀ ਅਧਿਕਾਰੀ ਬੁਲਾਏ, ਸਾਨੂੰ ਸਾਰਿਆਂ ਨੂੰ ਵੀ ਬੁਲਾਇਆ। ਕਈ ਮੀਟਿੰਗਾਂ ਤੋਂ ਬਾਅਦ ਇਹ ਫੈਸਲਾ ਹੋ ਗਿਆ ਕਿ ਇਹ ਡਿਸਟਰੋਏ ਹੋਣਾ ਚਾਹੀਦਾ। ਡਿਸਟਰੋਏ ਹੋਣ ਤੱਕ ਦੀ ਗੱਲ ਬਿਲਕੁਲ ਸਾਰਿਆਂ ਦੀ ਸਹਿਮਤੀ ਨਾਲ ਹੋਈ। ਉਹਦੇ ਵਿੱਚ punjabi University Patiala ਦੇ ਨਵੇਂ ਆਏ ਵਾਈਸ ਚਾਂਸਲਰ ਵੀ ਸਨ। ਪੰਦਰਾਂ ਦਿਨ ਦਾ ਟਾਈਮ ਨਿਯਤ ਕੀਤਾ ਗਿਆ ਕਿ ਪੰਦਰਾਂ ਦਿਨ ਦੇ ਵਿੱਚ ਡਿਸਟਰੋਏ ਕਰ ਦੇਣਗੇ। ਉਹਨੂੰ ਖਤਮ ਕਿਵੇਂ ਕਰਨਾ ਹੈ, ਇਹਦੇ ਬਾਰੇ ਉਹਨਾਂ ਨੇ ਕੋਈ ਕਿਸੇ ਨਾਲ ਚਰਚਾ ਨਹੀਂ ਕੀਤੀ। ਇਹ ਉਹਨਾਂ ਨੇ ਆਪਣੇ ਤੌਰ ਤੇ ਫੈਸਲਾ ਲੈ ਲਿਆ ਔਰ ਫੈਸਲਾ ਲੈ ਕੇ ਕਰ ਲਿਆ ਕਿ ਜ਼ਮੀਨ 'ਚ ਟੋਇਆ ਪੁੱਟ ਕੇ ਉਹਦੇ ਵਿੱਚ ਦੱਬ ਕੇ ਪਾਣੀ ਪਾਤਾ ਜਾਏ, ਉੱਤੋਂ ਮਿੱਟੀ ਪਾਤੀ ਜਾਏ, ਉਹਨੂੰ ਭਰਤਾ ਜਾਏ, ਉਹਦੇ ਵਿੱਚ ਜਿਹੜਾ ਖਤਮ ਹੋ ਜਾਏਗਾ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਉਹ ਤਰੀਕਾ ਠੀਕ ਹੈ ਜਾਂ ਗਲਤ ਹੈ, ਲੇਕਿਨ ਇੱਕ ਗੱਲ ਬੜੀ ਸਿੱਧੀ ਹੈ। ਪਹਿਲੀ ਗੱਲ ਤਾਂ ਇਹ ਸਮਝਣ ਵਾਲੀ ਹੈ ਕਿ ਇਹ ਸਾਡਾ ਕੋਈ ਧਾਰਮਿਕ ਗ੍ਰੰਥ ਨਹੀਂ ਹੈ, ਕੋਸ਼ ਹੈ। ਕੋਸ਼ ਦਾ ਮਤਲਬ ਹੁੰਦਾ ਡਿਕਸ਼ਨਰੀ। ਬੇਸ਼ੱਕ ਇਹਦੇ ਵਿੱਚ ਗੁਰਬਾਣੀ ਨੂੰ ਸਮਝਣ ਵਾਸਤੇ, ਉਹਦੇ ਅਰਥ ਲੈਣ ਵਾਸਤੇ ਜਿਨ੍ਹਾਂ ਲਫ਼ਜ਼ਾਂ ਦੇ ਸਾਨੂੰ ਅਰਥ ਨਾ ਮਿਲਦੇ ਹੋਣ, ਉਹ ਸਾਰੇ ਇਹਦੇ ਵਿੱਚੋਂ ਮਿਲ ਜਾਂਦੇ ਨੇ। ਔਰ ਗੁਰਬਾਣੀ ਦੀ ਪੰਕਤੀ ਇਸ ਰੈਫਰੈਂਸ ਦੇ ਵਿੱਚ ਆਉਂਦੀ ਹੈ, ਜਿਵੇਂ ਹੁਣ ਇੱਕ ਲਫ਼ਜ਼ ਆ ਗਿਆ ਤੀਰਥ, ਉਹਦਾ ਅਰਥ ਲਿਖਿਆ ਤੇ ਉਹਨੂੰ ਸਪਸ਼ਟ ਕਰਨ ਵਾਸਤੇ ਗੁਰਬਾਣੀ ਦਾ ਪ੍ਰਮਾਣ ਦੇ ਦਿੱਤਾ, ਤੀਰਥ ਨਾਤਾ ਕਿਆ ਕਰੇ ਮਨ ਮੈਂ ਮੈਲ ਗੁਮਾਨ। ਕੋਈ ਗੁਰਬਾਣੀ ਦੀ ਵਿਆਖਿਆ ਅਦਰਵਾਈਜ਼, ਕੋਈ ਪੰਕਤੀ ਵਾਈਜ਼ ਜਾਂ ਸ਼ਬਦਾਂ ਦੀ ਵਿਆਖਿਆ, ਉਹ ਸਭ ਕੁਝ ਨਹੀਂ ਹੈ, ਡਿਕਸ਼ਨਰੀ ਹੈ। ਲੇਕਿਨ ਅੱਜ ਜਿਹੜਾ ਰੂਪ ਦਿੱਤਾ ਜਾ ਰਿਹਾ ਵੀ ਬੜਾ ਮਹਾਨ ਸਿੱਖ ਕੌਮ ਦਾ ਗ੍ਰੰਥ, ਆਪ ਜੀ ਨੂੰ ਹੈਰਾਨਗੀ ਹੋਵੇਗੀ ਕਿ ਇਹਦੇ ਵਿੱਚ ਜਿੰਨਾ ਕੁ ਸਿੱਖ ਕੌਮ ਬਾਰੇ ਜਾਣਕਾਰੀ ਹੈ, ਜੇ ਉਨੀ ਨਹੀਂ ਤੇ ਤਕਰੀਬਨ ਬਹੁਤ ਜਾਣਕਾਰੀ ਜਿਹੜੀ ਹਿੰਦੂ ਮਿਥਿਹਾਸ ਬਾਰੇ ਹੈ, ਹਿੰਦੂ ਦੇਵੀ ਦੇਵਤਿਆਂ ਬਾਰੇ ਹੈ, ਮੁਸਲਮਾਨ ਕੌਮ ਬਾਰੇ ਹੈ, ਈਸਾਈ ਕੌਮ ਬਾਰੇ ਹੈ। ਇਸ ਤੋਂ ਇਲਾਵਾ ਹੋਰ ਦੁਨਿਆਵੀ ਕਈ ਪੱਖ ਨੇ ਜਿਨ੍ਹਾਂ ਦੀ ਜਾਣਕਾਰੀ ਉਹਦੇ ਵਿੱਚ ਦਿੱਤੀ ਗਈ ਹੈ। ਤਾਰਿਆਂ ਦੀ ਜਾਣਕਾਰੀ ਦਿੱਤੀ ਗਈ ਹੈ, ਬਹੁਤ ਸਾਰੀਆਂ ਦਵਾਈਆਂ, ਬਿਮਾਰੀਆਂ ਦੇ ਵਾਸਤੇ ਇਲਾਜ ਦਵਾਈਆਂ, ਉਹਨਾਂ ਦੀ ਜਾਣਕਾਰੀ ਦਿੱਤੀ ਗਈ ਹੈ। ਸੋ ਇਹਨੂੰ ਜਿਸ ਰੂਪ ਦੇ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਹੈ ਕਿ ਜੀ ਸਿੱਖ ਕੌਮ ਦਾ ਧਾਰਮਿਕ ਗ੍ਰੰਥ ਜਿਹੜਾ ਉਹਨੂੰ ਡਿਸਟਰੋਏ ਕਰਤਾ, ਉਹਦੀ ਬੇਅਦਬੀ ਕਰ ਦਿੱਤੀ। ਜੇ ਅਸੀਂ ਗੁਰਬਾਣੀ ਲਿਖੀ ਇੱਕ ਪੰਕਤੀ ਦਾ ਪੰਨਾ ਜ਼ਮੀਨ ਤੇ ਗਿਰ ਜਾਣ ਦੇ ਨਾਲ ਸਮਝਦੇ ਹਾਂ ਕਿ ਉਹ ਬੇਅਦਬੀ ਹੋ ਗਈ ਹੈ, ਇਹਦਾ ਮਤਲਬ ਤੇ ਫਿਰ ਕਿਸੇ ਅਖਬਾਰ ਦੇ ਵਿੱਚ, ਕਿਸੇ ਮੈਗਜ਼ੀਨ 'ਚ ਗੁਰਬਾਣੀ ਨਹੀਂ ਛਪਣੀ ਚਾਹੀਦੀ, ਬੱਚਿਆਂ ਦੀਆਂ ਕਿਤਾਬਾਂ 'ਚ ਨਹੀਂ ਛਪਣੀ ਚਾਹੀਦੀ। ਫਿਰ ਤੇ ਇਹਦਾ ਮਤਲਬ ਅਸੀਂ ਕੁਝ ਲੋਕ ਐਸੇ ਨੇ ਜਿਹੜੇ ਚਾਹੁੰਦੇ ਨੇ ਕਿ ਗੁਰਬਾਣੀ ਦਾ ਪ੍ਰਚਾਰ ਬਿਲਕੁਲ ਬੰਦ ਹੋ ਜਾਏ, ਬਿਲਕੁਲ ਖਤਮ ਹੋ ਜਾਏ, ਭਾਵਨਾਤਮਕ ਗੱਲਾਂ ਕਰਕੇ ਕਿ ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ। ਮੈਂ ਇੱਕ ਆਪ ਜੀ ਨੂੰ ਜਾਣਕਾਰੀ ਦਿਆਂ, ਅੰਗਰੇਜ਼ ਰਾਜ ਦੇ ਸਮੇਂ ਭਾਰਤੀ ਫੌਜਾਂ ਦੇ ਵਿੱਚ ਜਿਹੜੇ ਸਿੱਖ ਸਿਪਾਹੀ ਸਨ, ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਛੋਟਾ ਸਰੂਪ ਹੁੰਦਾ ਸੀ ਜਿਹਨੂੰ ਸਫਰੀ ਬੀੜ ਕਿਹਾ ਜਾਂਦਾ ਸੀ। ਉਹਦਾ ਸਾਈਜ਼, ਆਕਾਰ ਇੰਨਾ ਕੁ ਹੁੰਦਾ ਸੀ ਜਿੰਨਾ ਅੱਜ ਕੱਲ੍ਹ ਤਕਰੀਬਨ ਅੰਮ੍ਰਿਤ ਕੀਰਤਨ ਦਾ ਹੁੰਦਾ, ਇੰਨਾ ਕੁ ਆਕਾਰ ਹੁੰਦਾ ਸੀ। ਬੇਸ਼ੱਕ ਉਹ ਸੋਹਣੇ ਰੁਮਾਲੇ ਵਿੱਚ ਲਪੇਟ ਕੇ ਰੱਖਦੇ ਸਨ, ਲੇਕਿਨ ਆਪਣੇ ਟੈਚੀ 'ਚ ਪਾ ਕੇ ਜਿੱਥੇ ਜਾਂਦੇ ਸਨ ਨਾਲ ਲੈ ਜਾਂਦੇ ਸਨ, ਕਿਉਂਕਿ ਉਹਨਾਂ ਦੀ ਇੱਛਾ ਹੁੰਦੀ ਸੀ ਕਿ ਸਾਡਾ ਗੁਰਬਾਣੀ ਨਾਲੋਂ ਸੰਬੰਧ ਨਾ ਟੁੱਟੇ, ਅਸੀਂ ਜਿੱਥੇ ਵੀ ਹੋਈਏ ਗੁਰਬਾਣੀ ਪੜ੍ਹ ਸਕੀਏ। ਇਹ ਸੀ ਗੁਰਬਾਣੀ ਦਾ ਸਤਿਕਾਰ। ਅੱਜ ਅਸੀਂ ਇਹ ਸੋਚ ਵੀ ਨਹੀਂ ਸਕਦੇ ਕਿੱਡਾ ਰੌਲਾ ਪਾ ਦਿੱਤਾ ਜਾਏਗਾ ਕਿ ਜੀ ਹਵਾਈ ਜਹਾਜ਼ 'ਚ ਇਕੱਲੇ ਭੇਜਣਾ ਸੀ, ਹਵਾਈ ਜਹਾਜ਼ 'ਚ ਨਾਲ ਬੰਦੇ ਬਹਿ ਗਏ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਗਏ। ਇਹੋ ਜਿਹੀਆਂ ਸੋਚਾਂ ਜਿਹੜੀਆਂ ਨੇ ਸਿੱਖ ਕੌਮ 'ਚ ਪੈਦਾ ਕੀਤੀਆਂ ਜਾ ਰਹੀਆਂ ਨੇ, ਔਰ ਇਹਨਾਂ ਰਾਹੀਂ ਗੁਰਬਾਣੀ ਦਾ ਪ੍ਰਚਾਰ, ਸੱਚ ਦਾ ਪ੍ਰਚਾਰ, ਇਹਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ। ਲੋਕੀ ਕਿਸੇ ਤਰ੍ਹਾਂ ਵੀ ਗੁਰਬਾਣੀ ਤੋਂ ਟੁੱਟ ਜਾਣ। ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ, ਜਾਗਦੇ ਰਹਿਣ ਦੀ ਲੋੜ ਹੈ। ਸਭ ਤੋਂ ਵੱਡੀ ਹੈਰਾਨਗੀ ਹੋਈ ਕਿ ਕੁਝ ਪੋਲੀਟੀਕਲ ਪਾਰਟੀਆਂ ਨੇ ਬੜੇ ਬਿਆਨ ਦੇਣੇ ਸ਼ੁਰੂ ਕਰਤੇ, ਅਕਾਲੀ ਦਲ ਨੇ ਵੀ। ਜਿਸ ਵੇਲੇ ਇਸ ਪ੍ਰੋਜੈਕਟ ਵਾਸਤੇ ਪੈਸਾ ਦਿੱਤਾ ਗਿਆ, ਅਕਾਲੀ ਦਲ ਦੀ ਸਰਕਾਰ ਸੀ, ਕੀ ਉਹ ਸਰਕਾਰ ਨੇ ਕਦੀ ਮੁੜ ਕੇ ਯੂਨੀਵਰਸਿਟੀ ਨੂੰ ਪੁੱਛਿਆ ਵੀ ਤੁਸੀਂ ਜਿਹੜਾ ਤਿਆਰ ਕੀਤਾ ਹੈ ਮਹਾਨ ਕੋਸ਼ ਦਾ ਰੂਪ, ਉਹ ਠੀਕ ਹੈ ਕਿ ਨਹੀਂ? ਕਿਸੇ ਨੇ ਉਹਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ? ਸਿਰਫ ਪੈਸਾ ਦੇਣ ਤੱਕ ਗੱਲ ਸੀ। ਜੇ ਅੱਜ ਸੱਚ ਸਾਹਮਣੇ ਆਇਆ ਤਾਂ ਉਸ ਸੱਚ ਨੂੰ ਵੀ ਗਲਤ ਰੂਪ ਦੇ ਵਿੱਚ ਪੇਸ਼ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇੱਕ ਬੜਾ ਕਿਹਾ ਜਾ ਰਿਹਾ ਜੀ ਕਿ ਇਹਦਾ ਤਾਂ ਉੱਥੇ ਸਤਿਕਾਰ ਹੋਣਾ ਚਾਹੀਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਰਧ ਸਰੂਪਾਂ ਦਾ ਸਤਿਕਾਰ ਹੁੰਦਾ ਹੈ। ਕੀ ਅਸੀਂ ਇੱਕ ਰੈਫਰੈਂਸ ਬੁੱਕ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਸਤਿਕਾਰ ਦੇ ਰਹੇ ਹਾਂ? ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਖਸੀਅਤ ਇੰਨੀ ਕੁ ਹੈ? ਜਿਹੜੇ ਇਹ ਗੱਲ ਕਰ ਰਹੇ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਸਭ ਤੋਂ ਵੱਡੀ ਉਹ ਕਰ ਰਹੇ ਨੇ, ਔਰ ਸਭ ਤੋਂ ਵੱਡੀ ਬੇਅਦਬੀ ਇਹ ਹੋਏਗੀ ਕਿ ਜੇ ਉੱਥੇ ਦਾ ਸੰਸਕਾਰ ਕੀਤਾ ਜਾਂਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦਾ ਸੰਸਕਾਰ ਕੀਤਾ ਜਾਂਦਾ, ਜਿਹੜੇ ਪੁਰਾਣੇ ਬਿਰਧ ਸਰੂਪ ਹੁੰਦੇ ਨੇ। ਇਹੋ ਜਿਹੀਆਂ ਭਾਵੁਕ ਗੱਲਾਂ ਕਰਕੇ, ਲੋਕਾਂ ਦੀਆਂ ਭਾਵਨਾਵਾਂ ਨੂੰ ਜਗਾ ਕੇ ਆਪਣਾ ਸਿਆਸੀ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਣਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੌਮ ਦੇ ਨਾਲ ਧੋਖਾ ਕੀਤਾ ਜਾ ਰਿਹਾ, ਸਿੱਖ ਸਿਧਾਂਤਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ, ਸਿੱਖ ਸਿਧਾਂਤਾਂ ਨੂੰ ਬਰਬਾਦ ਕੀਤਾ ਜਾ ਰਿਹਾ। ਇਹ ਇੱਕ ਗਲਤ ਛਪੀ ਹੋਈ ਕਿਤਾਬ ਹੈ। ਜੇ ਇਹ ਲੋਕਾਂ ਤੱਕ ਪਹੁੰਚਦੀ ਹੈ ਤੇ BhaiKahnSinghNabha ਜੀ ਦੀ ਸ਼ਖਸੀਅਤ ਦੇ ਉੱਤੇ ਵੀ ਇੱਕ ਦਾਗ ਲੱਗੇਗਾ। ਕਿਸੇ ਨੇ ਇਹ ਨਹੀਂ ਕਹਿਣਾ ਕਿ punjabi University ਨੇ ਛਾਪੀ ਤੇ ਉਹਨੇ ਗਲਤ ਕਰਤਾ। ਉੱਥੇ ਨਾਂ BhaiKahnSinghNabha ਜੀ ਦਾ ਆਉਣਾ ਹੈ, ਔਰ ਉਹਦਾ ਰੈਫਰੈਂਸ ਦੇ ਕੇ ਫਿਰ ਗੁਰਬਾਣੀ ਵਿੱਚ ਵੀ ਕਿਉਂ ਕਿੰਤੂ ਕੀਤਾ ਜਾਏਗਾ? ਐਡਾ ਖਤਰਨਾਕ ਕੰਮ ਹੈ। ਇਹਦੇ ਸੱਚ ਨੂੰ ਪਛਾਣੀਏ। ਮੇਰਾ ਅੱਜ ਵੀਡੀਓ ਬਣਾਉਣ ਦਾ ਅਸਲੀ ਮਕਸਦ ਉਹ ਸੱਚ ਆਪ ਸਾਰਿਆਂ ਤੱਕ ਪਹੁੰਚਾਉਣਾ ਸੀ, ਕਿਉਂਕਿ ਮੈਂ ਪਹਿਲੇ ਦਿਨ ਤੋਂ ਇਹਦੇ ਨਾਲ ਜੁੜਿਆ ਹੋਇਆ। ਅੱਜ ਇੱਕ ਤਾਂ ਐਫ ਆਈ ਆਰ ਦਰਜ ਕਰ ਦਿੱਤੀ ਗਈ। ਕਿਹਨਾਂ ਬਾਰ ਉੱਤੇ ਦਰਜ ਕੀਤੀ ਗਈ? ਜਿਹੜਾ ਵੀ ਸੀ ਉਦੋਂ ਸੀ ਹੀ ਨਹੀਂ ਵੀ ਸੀ, ਜਿਹੜਾ ਹੁਣ ਵੀ ਸੀ ਬਣਿਆ। ਇਹ ਸਾਰਾ ਜਿਹੜਾ ਸਕੈਂਡਲ ਹੋਇਆ ਉਹ ਤੋਂ ਪਹਿਲਾਂ ਹੋ ਗਿਆ। ਉਸ ਵੀ ਸੀ ਦਾ ਉਹਦੇ ਵਿੱਚ ਕੀ ਰੋਲ ਹੈ? ਹੋਰ ਜਿਹੜੇ ਵੀ ਅਹੁਦੇਦਾਰਾਂ ਦੇ ਉੱਤੇ ਕੀਤਾ ਗਿਆ, ਕੀ ਉਹ ਉਸ ਵੇਲੇ ਦੇ ਅਹੁਦੇਦਾਰ ਨੇ ਜਿਨ੍ਹਾਂ ਨੇ ਅਸਲ ਸਾਰਾ ਬੇਈਮਾਨੀ ਕੀਤੀ ਹੈ, ਸਾਰੀ ਗਲਤੀ ਕੀਤੀ ਹੈ? ਉਹਨਾਂ ਦਾ ਤਾਂ ਨਾਂ ਹੀ ਨਹੀਂ ਕਿਤੇ ਆ ਰਿਹਾ। ਔਰ ਪਹਿਲੇ ਦਿਨ ਤੋਂ ਉਹ ਕੋਸ਼ਿਸ਼ ਕਰਦੇ ਰਹੇ ਨੇ ਕਿ ਇਹਨੂੰ ਖਤਮ ਕਰਨ ਦਾ ਫੈਸਲਾ ਨਾ ਹੋਵੇ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਇੱਕ ਚੋਰ ਸੀ ਕਿ ਜੇ ਇਹਨੂੰ ਖਤਮ ਕਰਨ ਦਾ ਫੈਸਲਾ ਹੋ ਗਿਆ ਤੇ ਇਹਦੀ ਇਨਕੁਆਇਰੀ ਹੋਏਗੀ ਤੇ ਅਸੀਂ ਲੋਕ ਫਸ ਜਾਵਾਂਗੇ। ਅੱਜ ਵੀ ਯੂਨੀਵਰਸਿਟੀ ਦੇ ਨੌਜਵਾਨ ਸਟੂਡੈਂਟਸ ਨੂੰ ਉਹ ਲੋਕ ਪਿੱਛੋਂ ਦੀ ਇੰਸਟੀਗੇਟ ਕਰ ਰਹੇ ਨੇ ਜਿਨ੍ਹਾਂ ਨੂੰ ਇਹ ਪਤਾ ਕਿ ਇਹਦੇ ਬਾਅਦ ਸਾਡੀ ਇਨਕੁਆਇਰੀ ਹੋ ਗਈ ਤੇ ਸਾਡਾ ਕੀ ਬਣੇਗਾ। ਇਸ ਗੱਲ ਨੂੰ, ਇਸ ਸੱਚਾਈ ਨੂੰ ਸਮਝਣਾ ਚਾਹੀਦਾ। ਇਹ ਹਰ ਸੂਰਤ ਦੇ ਵਿੱਚ ਖਤਮ ਹੋਣਾ ਚਾਹੀਦਾ। ਹੁਣ ਦੋ ਬਹੁਤ ਵੱਡੇ ਕੰਸਰਨ ਆ ਗਏ ਨੇ। ਪਹਿਲਾਂ ਤੇ ਕੁਝ ਕਾਪੀਆਂ ਐਫ ਆਈ ਆਰ ਦਰਜ ਕਰਨ ਵੇਲੇ ਪੁਲਿਸ ਲੈ ਗਈ। ਪੁਲਿਸ ਜਦੋਂ ਕੋਈ ਇਹੋ ਜਿਹੀ ਐਫ ਆਈ ਆਰ ਦਰਜ ਕੀਤੀ ਹੈ ਕਰਦੀ ਹੈ, ਜੋ ਕੁਝ ਉੱਥੋਂ ਪਕੜ ਕੇ ਲਿਜਾਇਆ ਜਾਂਦਾ, ਸਾਰੇ ਦੀ ਲਿਸਟ ਬਣਦੀ ਹੈ ਵੀ ਇਹ ਇਹ ਚੀਜ਼ਾਂ ਉੱਥੋਂ ਬਰਾਮਦ ਕੀਤੀਆਂ ਗਈਆਂ। ਕੀ ਪੁਲਿਸ ਨੇ ਕੋਈ ਲਿਖ ਕੇ ਦਿੱਤਾ ਕਿ ਇੰਨੀਆਂ ਕਾਪੀਆਂ ਅਸੀਂ ਲੈ ਕੇ ਜਾ ਰਹੇ ਹਾਂ? ਇਹਦੀ ਕੀ ਗਰੰਟੀ ਹੈ ਕਿ ਜਿਹੜੀਆਂ ਕਾਪੀਆਂ ਉਹ ਲੈ ਕੇ ਗਏ ਨੇ ਉਹਨਾਂ ਦੀ ਦੁਰਵਰਤੋਂ ਨਹੀਂ ਹੋਏਗੀ, ਉਹ ਲੋਕਾਂ ਤੱਕ ਨਹੀਂ ਪਹੁੰਚ ਜਾਣਗੀਆਂ? ਇਸੇ ਤਰ੍ਹਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਆਪਣਾ ਟਰੱਕ ਭਰ ਕੇ ਮੰਗਾ ਲਿਆ, ਉਹਨਾਂ ਨੇ ਕੋਈ ਲਿਖਤੀ ਦਿੱਤਾ ਕਿ ਕਿੰਨੀਆਂ ਕਾਪੀਆਂ ਅਸੀਂ ਲੈ ਕੇ ਗਏ ਹਾਂ? ਜੇ ਕੁਝ ਬਾਕੀ ਪਿੱਛੇ ਬਚੀਆਂ ਹੋਈਆਂ ਨੇ ਤੇ ਇਸ ਬਹਾਨੇ ਨਾਲ ਕਿ ਸਾਰੀਆਂ ਐਸ ਜੀ ਪੀ ਸੀ ਵਾਲੇ ਲੈ ਗਏ ਨੇ, ਉਹ ਜੇ ਲੋਕਾਂ ਤੱਕ ਪਹੁੰਚ ਜਾਣਗੀਆਂ, ਫਿਰ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਜਾਂ ਜਿਹੜੇ ਐਸ ਜੀ ਪੀ ਸੀ ਵਾਲੇ ਲੈ ਕੇ ਗਏ ਨੇ ਉਹਨਾਂ ਵਿੱਚੋਂ ਕੁਝ ਕਾਪੀਆਂ ਅਗਰ ਲੋਕਾਂ ਤੱਕ ਪਹੁੰਚ ਜਾਣਗੀਆਂ, ਕੌਣ ਜ਼ਿੰਮੇਵਾਰ ਹੋਏਗਾ? ਇਹ ਬੜੇ ਵੱਡੇ ਕੰਸਰਨ ਨੇ, ਇਹਨਾਂ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਇਹਦੇ ਉੱਤੇ ਭਾਵੁਕ ਹੋਣ ਦੀ ਲੋੜ ਨਹੀਂ, ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਇੱਕ ਗਲਤ ਦਸਤਾਵੇਜ਼ ਜਿਹੜਾ ਉਹ ਲੋਕਾਂ ਤੱਕ ਨਾ ਪਹੁੰਚੇ। ਮੈਂ ਜਿਵੇਂ ਜਿਵੇਂ ਆਹ ਰੋਜ਼ ਸੁਣ ਰਿਹਾ, ਗੱਲ ਨੂੰ ਵਧਾਇਆ ਜਾ ਰਿਹਾ, ਮੇਰੇ ਕੋਲ ਰਿਹਾ ਨਹੀਂ ਗਿਆ। ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਸੱਚਾਈ, ਕਿਉਂਕਿ ਮੈਂ ਪਹਿਲੇ ਦਿਨ ਤੋਂ ਇਹਦੇ ਨਾਲ ਜੁੜਿਆ ਹੋਇਆ, ਸੱਚਾਈ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ। ਇਹਦੇ ਬਾਰੇ ਹੋਰ ਕੋਈ ਆਪ ਜੀ ਨੂੰ ਜਾਣਕਾਰੀ ਚਾਹੀਦੀ ਹੋਵੇ, ਆਪ ਕਮੈਂਟ ਕਰਕੇ ਕਰ ਸਕਦੇ ਹੋ, ਮੈਂ ਉਸ ਵੇਲੇ ਜਾਣਕਾਰੀ ਦੇ ਦਿਆਂਗਾ। ਮੈਨੂੰ ਟੈਲੀਫੋਨ ਕਰਕੇ ਆਪ ਜੀ ਮੇਰੇ ਨਾਲ ਗੱਲ ਕਰ ਸਕਦੇ ਹੋ। ਮੈਂ ਜੋ ਕੁਝ ਤੁਹਾਨੂੰ ਦੱਸਿਆ ਸੌ ਫੀਸਦੀ ਉਹ ਸੱਚ ਦੱਸਿਆ, ਜਿਹੜਾ ਮੈਂ ਪਹਿਲੇ ਦਿਨ ਤੋਂ ਨਾਲ ਜੁੜਿਆ ਹੋਇਆ ਔਰ ਮੈਂ ਜਾਣਦਾ। ਇਸ ਕਰਕੇ ਇਹਦਾ ਸਿਰਫ punjabi ਨਹੀਂ, ਇਹਦਾ ਹਿੰਦੀ ਤੇ ਅੰਗਰੇਜ਼ੀ ਅਨੁਵਾਦ ਵੀ ਜਿਹੜੇ ਨੇ ਉਹ ਵੀ ਖਤਮ ਹੋਣੇ ਚਾਹੀਦੇ ਨੇ। ਜੇ ਉਹ ਵੀ ਰਹਿ ਜਾਣਗੇ, ਉਹਨਾਂ ਵਿੱਚ ਤਾਂ ਇਸ ਤੋਂ ਵੀ ਵੱਡੇ ਬਲੰਡਰ ਕੀਤੇ ਹੋਏ ਨੇ, ਇਸ ਤੋਂ ਵੀ ਵੱਡੇ ਗਲਤੀਆਂ ਕੀਤੀਆਂ ਹੋਈਆਂ ਨੇ। ਜਿਹੜਾ punjabi ਦੇ ਵਿੱਚ ਲਫ਼ਜ਼ ਆਇਆ, ਉਹਦੇ ਅਰਥ ਤੇ ਉਹਦੀ ਵਿਆਖਿਆ ਉਹ ਸਭ ਨੂੰ ਹੀ ਬਦਲ ਦਿੱਤਾ ਗਿਆ। ਇੱਥੇ ਮੈਂ ਇਹਦੇ ਵਿੱਚ ਵੀਡੀਓ ਦੇ ਵਿੱਚ ਇਹਨਾਂ ਉਹਨਾਂ ਦਾ ਵੇਰਵਾ ਨਹੀਂ ਦੇ ਸਕਾਂਗਾ, ਲੇਕਿਨ ਇਹ ਸੱਚਾਈ ਹੈ ਜਿਹੜੀ ਮੈਂ ਆਪ ਜੀ ਸਾਹਮਣੇ ਰੱਖ ਰਿਹਾ ਔਰ ਉਹਦੇ ਪ੍ਰਮਾਣ ਸਾਡੇ ਕੋਲ ਮੌਜੂਦ ਨੇ ਲਿਖਤੀ ਤੌਰ ਦੇ ਉੱਤੇ, ਜਿਹੜੇ ਸੰਗਤਾਂ ਨੂੰ ਦਿੱਤੇ ਜਾ ਸਕਦੇ ਨੇ ਲੋੜ ਪੈਣ ਤੇ। ਕਿਰਪਾ ਕਰੋ ਇਸ ਗੱਲ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਤਾਂ ਕਿ ਗੁੰਮਰਾਹ ਨਾ ਕੀਤਾ ਜਾ ਸਕੇ, ਸੱਚਾਈ ਲੋਕਾਂ ਨੂੰ ਪਤਾ ਲੱਗੇ ਔਰ ਇੱਕ ਗਲਤ ਕੰਮ ਜਿਹੜਾ ਹੋ ਗਿਆ ਉਹਨੂੰ ਰੋਕਿਆ ਜਾ ਸਕੇ, ਉਹ ਅੱਗੇ ਨਾ ਵਧੇ।
ਮੈਂ ਆਪਣੇ ਵੱਲੋਂ ਜਿੰਨੀ ਸਮਝਿਆ ਕਿ ਜ਼ਰੂਰੀ ਜਾਣਕਾਰੀ ਆਪ ਜੀ ਤੱਕ ਪਹੁੰਚਾਤੀ ਹੈ। ਅਤੇ ਬਾਅਦ ਵੀ ਅਗਰ ਕੋਈ ਕਮੀ ਰਹਿ ਗਈ ਹੋਵੇ, ਆਪ ਜੀ ਕਮੈਂਟਸ ਦੇ ਵਿੱਚ ਸਵਾਲ ਕਰਕੇ ਮੇਰੇ ਕੋਲੋਂ ਲੈ ਸਕਦੇ ਹੋ ਜਾਂ ਮੈਨੂੰ ਸਿੱਧਾ ਕਾਲ ਵੀ ਕਰ ਸਕਦੇ ਹੋ, ਮੈਂ ਜੀ ਆਇਆਂ ਆਖਾਂਗਾ। ਮੈਂ ਇਹਦੇ ਬਾਰੇ ਹੋਰ ਕੁਝ ਨਹੀਂ ਕਹਿਣਾ, ਜਿੰਨੀ ਜਾਣਕਾਰੀ ਮੇਰੇ ਕੋਲ ਸੀ ਆਪ ਜੀ ਨਾਲ ਸਾਂਝੀ ਕਰਤੀ ਹੈ। ਲੇਕਿਨ ਇੱਕ ਗੱਲ ਮੈਂ ਅਖੀਰ ਦੇ ਉੱਤੇ ਫਿਰ ਆਖਾਂਗਾ, ਬੇਨਤੀ ਕਰਾਂਗਾ ਸਾਰੇ ਪੰਥ ਦੇ ਚਰਨਾਂ ਦੇ ਵਿੱਚ, ਇਹ ਸਿੱਖ ਕੌਮ ਦਾ ਇੱਕ ਧਾਰਮਿਕ ਗ੍ਰੰਥ ਨਹੀਂ ਹੈ, ਇੱਕ ਰੈਫਰੈਂਸ ਬੁੱਕ ਹੈ ਜਿਹਦਾ ਨਾਂ ਹੀ ਮਹਾਨ ਕੋਸ਼ ਹੈ। ਕੋਸ਼ ਦਾ ਮਤਲਬ ਹੁੰਦਾ ਡਿਕਸ਼ਨਰੀ। ਡਿਕਸ਼ਨਰੀ ਇੱਕ ਰੈਫਰੈਂਸ ਬੁੱਕ ਹੁੰਦੀ ਹੈ ਜਿਹਦੇ ਵਿੱਚੋਂ ਕਿਸੇ ਵੀ ਗੱਲ ਦਾ ਰੈਫਰੈਂਸ ਲਿਆ ਜਾ ਸਕਦਾ ਹੈ ਔਰ ਗੱਲ ਸਮਝੀ ਜਾ ਸਕਦੀ ਹੈ। ਇਹਨੂੰ ਧਾਰਮਿਕ ਗ੍ਰੰਥ ਦੇ ਤੌਰ ਤੇ ਪੇਸ਼ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਬਸ ਇਤਨਾ ਕੁ ਬਚਨ ਪ੍ਰਵਾਨ ਕਰਨਾ। ਜੇ ਆਪ ਜੀ ਨੂੰ ਮਹਿਸੂਸ ਹੁੰਦਾ ਹੈ ਕਿ ਮੁੱਦਾ ਇੰਨਾ ਮਹੱਤਵਪੂਰਨ ਹੈ, ਸਾਰੀ ਸਿੱਖ ਕੌਮ ਨੂੰ ਪਤਾ ਲੱਗਣਾ ਚਾਹੀਦਾ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੋ ਕੋਈ ਆਪ ਜੀ ਨੂੰ ਮਹਿਸੂਸ ਹੋਵੇ ਜਾਣਕਾਰੀ ਨਹੀਂ ਮਿਲੀ, ਉਹ ਕਮੈਂਟਸ ਰਾਹੀਂ ਦੱਸ ਦੇਣਾ, ਮੈਂ ਉਹਦੇ 'ਚ ਦੇਣ ਦੀ ਕੋਸ਼ਿਸ਼ ਕਰਾਂਗਾ। ਜੇ ਆਪ ਜੀ ਨੇ ਮੇਰਾ ਚੈਨਲ ਸਾਨੇਹੜਾ TV ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਵੀ ਕਰਨਾ, ਕਮੈਂਟਸ ਵੀ ਦੇਣਾ। ਔਰ ਫੇਸਬੁੱਕ ਤੇ ਵੀ ਮੇਰਾ ਪੰਨਾ ਹੈ ਸਾਨੇਹੜਾ TV ਦੇ ਨਾਂ ਦੇ ਉੱਤੇ ਹੀ, ਉਹਨੂੰ ਵੀ ਲਾਈਕ ਕਰਕੇ ਫੋਲੋ ਕਰਿਆ ਕਰੋ। ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।